ਇਹ ਭਾਜੀ ਕਣਕ ਆਪਾਂ ਬੀਜੀ ਆ ਜੀ, 10 ਨਵੰਬਰ ਦੀ ਬੀਜੀ ਆ, DBW 327। ਅਸੀਂ ਸੁਪਰ ਸੀਡਰ ਨਾਲ ਹੀ ਬੀਜੀ ਆ।
ਹੂੰ
ਸਾਰੀ ਕਣਕ ਸੁਪਰ ਸੀਡਰ ਨਾਲ ਹੀ ਬੀਜਦੇ ਆ ਅਸੀਂ।
ਹੂੰ
ਇਹਦੇ ਵਿੱਚ ਜਿਹੜਾ ਬੈਂਗਣ ਦਾ ਰਹਿੰਦ ਖੂੰਹਦ ਸਾਰੀ ਸਬਜ਼ੀ ਦੀ ਸੀ, ਉਹ ਵਿੱਚੇ ਵਾਹੀ ਆ। ਪਾਣੀ ਹਾਲੇ ਤੱਕ ਨਹੀਂ ਲਾਇਆ, ਬੀਜ ਕੇ ਬਿਲਕੁਲ ਨਹੀਂ ਲਾਇਆ ਪਾਣੀ।
ਅਜੇ ਤੱਕ ਇਸ ਕਣਕ ਨੂੰ ਪਾਣੀ ਨਹੀਂ ਲੱਗਾ। ਇੱਕ ਨਾਲ ਦੀ ਕਣਕ ਦਿਖਾ ਲਾਂਗੇ। ਇਹ ਜਿਹੜੀ ਕਣਕ ਆ, ਇਹ ਬਿਲਕੁਲ ਪਰੰਪਰਾਗਤ ਤਰੀਕੇ ਨਾਲ ਬੀਜੀ ਹੋਈ ਕਣਕ ਆ।
ਇਹ ਆਪਣੀ ਕਣਕ ਹੈ ਜਿਹੜੀ ਭਾਜੀ ਵੀ ਪਰੰਪਰਾਗਤ ਤਰੀਕੇ ਨਾਲ ਜਿੱਦਾਂ ਤੁਸੀਂ ਦੱਸਿਆ, ਇਹਨੂੰ 20-22 ਕੁ ਦਿਨਾਂ ਤੇ ਪਾਣੀ ਇਹ ਆਪਣੇ ਗੁਆਂਢੀ ਆ ਭਾਜੀ ਨੇ ਪਾਣੀ ਲਾਤਾ ਸੀ।
ਹੂੰ ਹੂੰ ਲਓ ਜੀ,
ਇਹ ਹੈਗੀ ਆ ਜੀ ਆਪਣੀ ਜਿਹੜੀ ਬਿਨਾਂ ਪਾਣੀ ਵਾਲੀ ਆ ਜੀ।
ਲਓ ਜੀ, ਦਿਖਾਓ ਜੀ। ਲਓ ਵੀ।
ਇਹ ਪਾਣੀ ਵਾਲੀ ਆ ਤੇ ਤਕਰੀਬਨ ਤਕਰੀਬਨ ਕੱਦ ਕਾਠ ਦੇ ਵਿੱਚ ਤਾਂ ਮੈਨੂੰ ਇੱਕੋ ਜਿਹੀ ਲੱਗਦੀ ਹੈ। ਹਾਂਜੀ
ਉਧਰੋਂ ਹੁਣ ਆ ਜਾਓ ਜੀ ਇਧਰਲੇ ਪਾਸੇ। ਕਣਕ ਦਾ ਬੀ ਵੀ ਸੇਮ ਹੈ, ਕਣਕ ਲਾਈ ਵੀ ਉਸੇ ਦਿਨ ਆ, ਤਰੀਕਾ ਵੀ ਸੇਮ ਆ, ਹਨਾ। ਇਸ ਕਣਕ ਦੇ ਵਿੱਚ ਨਦੀਨ ਅਸਲ 'ਚ ਕਣਕ ਨੂੰ ਨੱਪੀ ਜਾ ਰਿਹਾ। ਦੋਸਤੋ, ਅੱਜ ਫਿਰ ਇੱਕ ਤੁਹਾਨੂੰ ਇੱਕ ਕਣਕ ਲੱਗੇ ਆ ਦਿਖਾਉਣ। ਕਣਕ 10 ਨਵੰਬਰ ਦੀ ਬੀਜੀ ਹੋਈ ਕਣਕ ਆ ਤੇ ਤਕਰੀਬਨ 60 ਦਿਨਾਂ ਦੀ ਇਹ ਹੋ ਚੱਲੀ ਆ। ਕਣਕ ਦੀ ਖਾਸੀਅਤ ਕੀ ਆ ਕਿ ਕਣਕ ਜਿਹੜੀ ਆ, ਇਹ ਕਣਕ ਅਸੀਂ ਬੀਜੀ ਆ ਗੁਰਪ੍ਰੀਤ ਦਬੜੀਖਾਨਾ ਜੀ ਦੇ ਦੱਸੇ ਤਰੀਕੇ ਦੇ ਅਨੁਸਾਰ। ਹੁਣ ਕੀ ਉਹਨਾਂ ਦਾ ਤਰੀਕਾ ਕਾਮਯਾਬ ਆ, ਕੀ ਉਹਨਾਂ ਦਾ ਤਰੀਕਾ ਫੇਲ ਆ ਕਿ ਨਹੀਂ, ਕਿੱਦਾਂ ਦਾ ਰਿਹਾ, ਉਹ ਆਪਾਂ ਗੱਲਾਂ ਬਾਤਾਂ ਕਰਦੇ ਆ ਕਣਕ 'ਚ। ਸਾਡੇ ਇੱਕ ਦੋਸਤ ਨੇ ਉਹਨਾਂ ਦੇ ਦੱਸੇ ਹੋਏ ਤਰੀਕੇ ਅਨੁਸਾਰ ਕਣਕ ਬੀਜੀ ਸੀ। ਕਣਕ ਤੁਹਾਡੇ ਸਾਹਮਣੇ ਦਿਖਾਵਾਂਗੇ, ਸਾਰੀਆਂ ਗੱਲਾਂ ਬਾਤਾਂ ਮੈਂ ਇਹਦੇ ਤੇ ਕਰਦਾ ਆ। ਕਣਕ ਬਹੁਤ ਸੋਹਣਾ ਰੰਗ ਆ, ਠੀਕ ਹੈ ਜੀ, ਤੇ ਹਜੇ ਤੱਕ ਇਸ ਕਣਕ ਨੂੰ ਇੱਕ ਵੀ ਪਾਣੀ ਨਹੀਂ ਲੱਗਾ, ਇੱਕ ਵੀ ਪਾਣੀ ਨਹੀਂ ਲੱਗਾ। ਜਿੱਦਾਂ ਦੀ ਬੀਜੀ ਉਦਾਂ ਦੀ ਛੱਡੀ ਹੋਈ ਆ। ਤੇ ਹੁਣ ਗੱਲ ਕਰਨੀ ਆਪਾਂ ਕੀ ਇਹ ਚ ਨਦੀਨ ਦੀ ਸਮੱਸਿਆ ਆਈ, ਕੀ ਕਣਕ ਪੀਲੀ ਤਾਂ ਨਹੀਂ ਪਈ, ਕਿ ਕਿਤੋਂ ਕੋਈ ਖਰਾਬੀ ਹੋਈ, ਸਾਰੀਆਂ ਗੱਲਾਂ ਬਾਤਾਂ, ਠੀਕ ਆ। ਗੱਲਾਂ ਬਾਤਾਂ ਕਰਨ ਲੱਗਾ ਆ ਸਾਡਾ ਦੋਸਤ ਗੁਰਪ੍ਰੀਤ। ਤੇ ਗੁਰਪ੍ਰੀਤ ਜਿਹੜਾ ਆ ਜੀ, ਉਹ ਸਾਡਾ ਵੀਰ ਖੇਤੀ ਵੀ ਕਰਦਾ, ਮਿਲਦੇ ਰਹਿੰਦੇ ਆ ਤੁਸੀਂ ਚੈਨਲ ਤੇ ਅਕਸਰ। ਤੇ ਗੁਰਪ੍ਰੀਤ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਤਿ ਸ਼੍ਰੀ ਅਕਾਲ।
ਕੀ ਹਾਲ ਜੀ, ਠੀਕ ਠਾਕ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਰਾਜੀ ਬਾਜੀ?
ਠੀਕ ਆ ਜੀ, ਠੀਕ ਆ ਜੀ।
ਚਲੋ ਜੀ, ਕਣਕ ਤੇ ਆਈਏ।
ਜੀ।
ਕਣਕ ਇਹ ਆਪਣੀ ਜਿਹੜੀ ਆ ਗੁਰਪ੍ਰੀਤ, ਕਦੋਂ ਬੀਜੀ ਸੀਗੀ ਆਪਾਂ? ਪਹਿਲੀ ਗੱਲ ਤਾਂ ਇਹੀ ਆ।
ਇਹ ਭਾਜੀ ਕਣਕ ਆਪਾਂ ਬੀਜੀ ਆ ਜੀ, 10 ਨਵੰਬਰ ਦੀ ਬੀਜੀ ਆ। ਹਾਂਜੀ, ਤਕਰੀਬਨ 58 ਕੁ ਦਿਨ ਦੀ ਹੋ ਗਈ, ਅੱਜ 8 ਤਰੀਕ ਹੋ ਗਈ ਆ, 58 ਕੁ ਦਿਨ ਦੀ ਹੋ ਗਈ ਜੀ।
ਠੀਕ ਆ ਗੁਰਪ੍ਰੀਤ। ਅੱਛਾ ਜੀ, ਕਿਸਮ ਕਿਹੜੀ ਆ? ਕਿਸਮ ਜ਼ਰੂਰ ਦੱਸਿਓ।
ਇਹ ਹੈਗੀ ਜੀ DBW 327।
ਅੱਛਾ ਜੀ, DBW 327 ਪਹਿਲਾਂ ਵੀ ਕਦੇ ਬੀਜੀ ਆ?
ਹਾਂਜੀ, ਕਿਸਮ 327। ਨਹੀਂ ਜੀ, ਐਤਕੀ ਪਹਿਲੀ ਵਾਰੀ ਬੀਜੀ ਇਹ ਕਿਸਮ।
ਅੱਛਾ, ਬਿਜਾਈ ਦਾ ਕੀ ਤਰੀਕਾ ਰਿਹਾ ਆਪਣਾ, ਬੀਜੀ ਕਿੱਦਾਂ ਆ?
ਇਹ ਭਾਜੀ ਆਪਣਾ ਅਸੀਂ ਸੁਪਰ ਸੀਡਰ ਨਾਲ ਹੀ ਬੀਜੀ ਆ। ਸਾਰੀ ਕਣਕ ਸੁਪਰ ਸੀਡਰ ਨਾਲ ਹੀ ਬੀਜਦੇ ਆ ਅਸੀਂ।
ਅੱਛਾ ਜੀ, ਤਕਰੀਬਨ ਸਾਰੀ ਆਪਾਂ ਇਹ ਇਸ ਤਰੀਕੇ ਨਾਲ ਕਿੰਨੀ ਕੁ ਕਣਕ ਬੀਜੀ ਹੋਈ ਆ?
ਹਾਂਜੀ, ਆਪਣੇ ਕੋਲ 2.5 ਕਿੱਲੇ ਬੀਜੇ ਹੋਏ ਆ ਜੀ।
ਤੇ ਆਪਾਂ ਇਹਦੇ ਵਿੱਚ ਤਕਰੀਬਨ ਕੋਈ 35 ਕਿਲੋ ਬੀਜ ਪਾ ਕੇ ਬੀਜੀ ਆ ਜੀ ਇਹ।
ਇਸ ਕਣਕ ਦੇ ਇੱਕ ਕਿੱਲੇ 'ਚ?
ਹਾਂਜੀ।
ਠੀਕ ਆ, 35 ਕਿਲੋ ਬੀਜ ਪਾਇਆ ਸੀ ਤੇ ਸੁਪਰ ਸੀਡਰ ਦੇ ਨਾਲ ਤੁਸੀਂ ਬੀਜੀ ਆ।
ਜੀ ਜੀ, ਬੀਜੀ ਹੈ, ਹਾਂਜੀ।
ਪਰਾਲੀ ਪਰੂਲੀ ਜਿਹੜੀ ਸੀਗੀ ਵਿੱਚੇ ਹੀ ਬਾਈ ਆ?
ਪਰਾਲੀ ਪਰੂਲੀ ਸਾਰੀ ਵਿੱਚ ਹੀ ਵਾਹੀ ਆ, ਹਾਂਜੀ।
ਅੱਛਾ ਜੀ।
ਵੈਸੇ ਇਹ ਬੈਂਗਣ ਵਾਲਾ ਖੇਤ ਸੀ, ਇਹਦੇ ਵਿੱਚ ਜਿਹੜਾ ਬੈਂਗਣ ਦਾ ਰਹਿੰਦ ਖੂੰਹਦ ਸਾਰੀ ਸਬਜ਼ੀ ਦੀ ਸੀ ਉਹ ਵਿੱਚੇ ਵਾਹੀ ਆ, ਤੇ ਜਿਹੜੇ ਦੂਸਰਾ 2-1.5 ਝੋਨੇ ਵਾਲੇ ਖੇਤ ਆ, ਉਹਦੇ ਵਿੱਚ ਪਰਾਲੀ ਪਰੂਲੀ ਸਾਰੀ ਵਿੱਚੇ ਉੱਦਾਂ ਹੀ ਵਾਹੀ ਆ।
ਝੋਨੇ ਵਾਲੇ ਸੀ, ਹਾਂ, ਉਦਾਂ ਹੀ ਵਾਹਤੀ ਸੀ।
ਜੀ ਹਾਂਜੀ,
ਠੀਕ ਆ। 327 ਇਹ ਕਣਕ ਆ ਤੇ ਕਣਕ ਤੁਸੀਂ ਦੇਖੋ ਕਿਸਾ ਰੰਗ ਆ, ਰੰਗ ਦੇਖਣ ਵਾਲਾ ਆ।
ਬਿਲਕੁਲ।
ਖੈਰ ਗੁਰਪ੍ਰੀਤ, ਜਿੱਦਾਂ ਆਪਾਂ ਗੱਲ ਕਰਦੇ ਸੀਗੇ ਵੀ ਬਿਜਾਈ ਤੋਂ ਪਹਿਲਾਂ ਕੁਝ ਪਾਇਆ ਸੀ
ਨਹੀਂ, ਪਹਿਲਾਂ ਕੁਝ ਨਹੀਂ ਪਾਇਆ, ਬਿਜਾਈ ਦੇ ਨਾਲ ਹੀ।
ਕੋਈ ਤਿਆਰੀ ਲਈ ਖਾਦ?
ਨਹੀਂ, ਉਹ ਕੁਝ ਨਹੀਂ ਪਾਇਆ।
ਹਾਂ।
ਉਹ ਤਾਂ ਆਪਾਂ ਬਿਜਾਈ ਦੇ ਨਾਲ ਹੀ ਜਿਹੜਾ ਜਦੋਂ ਕਣਕ ਬੀਜਦੇ ਆ ਨਾਲ ਹੀ DAP ਜਿਹੜੀ ਪਾਈ ਦੀ ਆ। ਸਾਨੂੰ ਚਲੋ DAP ਉਦੋਂ ਨਹੀਂ ਮਿਲੀ, ਅਸੀਂ TSP ਪਾਈ ਸੀ ਤੇ ਉਹਦਾ TSP ਦਾ ਵੀ ਰਿਜ਼ਲਟ ਅੱਛਾ ਆ, ਵਧੀਆ ਰਿਜ਼ਲਟ ਹੈ ਜੀ।
ਅੱਛਾ, ਚਲੋ ਖੈਰ ਗੱਲ ਹੁਣ ਕਰਦੇ ਆਂ ਵੀ ਇਹ ਸੁੱਕੇ 'ਚ ਹੀ ਬੀਜ ਦਿੱਤਾ ਸੀ ਸਿੱਧਾ ਹੀ?
ਹਾਂਜੀ। ਇਹ ਜਿੱਦਾਂ ਤੁਹਾਨੂੰ ਮੈਂ ਦੱਸਿਆ ਵੀ ਇਹ ਜਿਹੜਾ ਖੇਤ, ਜਿਹੜੇ ਖੇਤ 'ਚ ਆਪਾਂ ਖੜੇ ਆ, ਇਹ ਬੈਂਗਣ ਵਾਲਾ ਖੇਤ ਸੀਗਾ। ਇਹਨੂੰ ਆਪਾਂ ਜਿੱਦਾਂ ਪਹਿਲਾਂ ਰੌਣੀ ਕਰ ਲਈ ਸੀ ਤੇ ਮੁੜ ਕੇ ਬੈਂਗਣ ਇਦਾਂ ਹੀ ਵਾਹ ਕੇ ਤੇ ਤਵੀਆਂ ਦੀ ਕਹਿਰ ਲਾ ਕੇ ਤੇ ਫਿਰ ਸੁਪਰ ਸੀਡਰ ਨਾਲ ਇਦਾਂ ਹੀ ਬੀਜ ਦਿੱਤੀ ਸੀ।
ਤੇ ਪਾਣੀ?
ਪਾਣੀ ਹਾਲੇ ਤੱਕ ਨਹੀਂ ਲਾਇਆ, ਬੀਜ ਕੇ ਬਿਲਕੁਲ ਨਹੀਂ ਲਾਇਆ ਪਾਣੀ ਕੋਈ ਵੀ।
ਅੱਛਾ ਜੀ, ਲਓ ਬਈ ਸੱਜਣੋ, ਕਣਕ ਦੇਖ ਲਓ,
ਬਿਲਕੁਲ। ਕਣਕ ਦੀ ਬਿਜਾਈ ਤੋਂ ਬਾਅਦ ਹਾਲੇ ਤੱਕ ਕੋਈ ਪਾਣੀ ਨਹੀਂ ਲਾਇਆ।
ਹਜੇ ਤੱਕ ਇਸ ਕਣਕ ਨੂੰ ਪਾਣੀ ਨਹੀਂ ਲੱਗਾ। ਤੇ ਮਾੜਾ ਜਿਹਾ ਤੁਸੀਂ ਮਿੱਟੀ ਜਿਹੜੀ ਆ ਚੱਕ ਕੇ ਦਿਖਾ ਲਿਓ ਕਿਤੋਂ, ਹਨਾ, ਮਾੜਾ ਜਿਹਾ ਲੱਡੂ ਵੱਟ ਤਾਂ ਦੇਖਦਾ।
ਮਿੱਟੀ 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 ਆ ਦੇਖੋ।
ਲੈ ਬਈ, ਹਜੇ ਵੀ ਮੇਰਾ ਖਿਆਲ ਆ ਲੱਡੂ ਤਾਂ ਤਕਰੀਬਨ ਵੱਟ ਹੀ ਹੁੰਦਾ ਆ।
ਕਿਉਂਕਿ ਇਹਦਾ ਇਦਾਂ ਸੀ ਵੀ ਥੋੜਾ ਜਿਹਾ ਇਸ ਨਵੇਂ ਸਾਲ ਤੇ ਥੋੜਾ ਜਿਹਾ ਮੀਂਹ ਪੈ ਗਿਆ ਸੀ, ਹਲਕਾ ਜਿਹਾ ਮੀਂਹ ਪਿਆ ਤੇ ਹੋ ਸਕਦਾ ਵੀ ਹੁਣ ਸ਼ਾਇਦ ਇਹ ਕਣਕ ਮੰਗਦੀ ਪਾਣੀ ਤੇ ਸਾਨੂੰ ਲਾਉਣਾ ਪੈਂਦਾ, ਪਰ ਮੀਂਹ ਪੈ ਗਿਆ ਸੀ ਤੇ ਉਹ ਫੇਰ ਸਾਡਾ ਚਲੋ ਕੰਮ ਚੱਲ ਗਿਆ ਤੇ ਅਸੀਂ ਨਹੀਂ ਲਾਇਆ ਪਾਣੀ, ਨਹੀਂ ਲੱਗਾ ਪਾਣੀ ਹਜੇ।
ਹਾਂ, ਇੱਕ ਵੀ ਪਾਣੀ ਨਹੀਂ। ਠੀਕ ਆ। ਖਾਦ ਤੇ spray?
ਖਾਦ ਪਰਸੋਂ ਪਾਈ ਆ ਇੱਕ ਵਾਰੀ, spray ਕੋਈ ਨਹੀਂ ਕੀਤੀ।
ਕੀ ਪਾਇਆ ਇਹਨੂੰ? ਯੂਰੀਆ?
ਯੂਰੀਆ ਸਿਰਫ ਪਾਈ ਆ, ਹਾਂਜੀ, ਇੱਕ ਬੋਰਾ 1 ਏਕੜ ਦਾ, ਉਸ ਹਿਸਾਬ ਨਾਲ ਪਾਈ ਆ ਤੇ spray ਕੋਈ ਨਹੀਂ ਕੀਤੀ।
ਅੱਛਾ ਜੀ।
ਕੋਈ ਨਹੀਂ, ਕੋਈ ਨਦੀਨ ਨਾਸ਼ਕ ਨਹੀਂ।
spray ਕੋਈ ਨਹੀਂ? ਤੁਹਾਨੂੰ ਗੁੱਲੀ ਡੰਡੇ ਤੋਂ ਵੀ ਨਹੀਂ ਕਰਨੀ ਪਈ?
ਨਾ, ਗੁੱਲੀ ਡੰਡਾ ਮੈਨੂੰ ਦਿਸਿਆ ਹੀ ਨਹੀਂ ਇਹਦੇ ਵਿੱਚ। ਉਧਰ ਹੈਗਾ ਦੂਸਰਾ 1.5 ਖੇਤ ਹੈਗਾ, ਉਹਦੇ ਵਿੱਚ ਥੋੜਾ ਹੈਗਾ, ਪਰ ਇਸ ਖੇਤ ਦੇ ਵਿੱਚ ਨਹੀਂ, ਬਿਲਕੁਲ ਨਹੀਂ ਸਮੱਸਿਆ ਆਈ
ਜਿਹੜਾ ਤੁਹਾਨੂੰ ਨਦੀਨ ਮਾੜਾ ਮੋਟਾ ਇਹ ਚ ਦਿਸਦਾ ਵੀ ਆ, ਇਹਦੀ ਕੋਈ ਸਮੱਸਿਆ ਨਹੀਂ ਹੈਗੀ। ਕਣਕ ਉੱਪਰ ਆ ਚੁੱਕੀ ਆ, ਇਹਨੇ ਹੁਣ ਕਣਕ ਨੂੰ ਕੋਈ ਨੁਕਸਾਨ ਨਹੀਂ ਕਰਨਾ ਹੈਗਾ।
ਜੀ।
ਠੀਕ ਆ ਜੀ, ਇਹ ਚੀਜ਼ ਜ਼ਰੂਰੀ ਆ। ਖੈਰ ਜੀ, ਹੁਣ ਬਿਲਕੁਲ ਆ ਜਿਹੜੀ ਕਣਕ ਆਪਣੀ ਤੁਹਾਨੂੰ ਦਿਖਾ ਰਹੇ ਆ ਆਪਾਂ, ਇਹਦੇ ਨਾਲ ਆ ਬੰਨੇ ਦੇ ਨਾਲ ਹੀ ਇੱਕ ਨਾਲ ਦੀ ਕਣਕ ਦਿਖਾ ਲਾਂਗੇ। ਇਹ ਜਿਹੜੀ ਕਣਕ ਆ, ਇਹ ਬਿਲਕੁਲ ਪਰੰਪਰਾਗਤ ਤਰੀਕੇ ਨਾਲ ਬੀਜੀ ਹੋਈ ਕਣਕ ਆ, ਜਿਵੇਂ ਕਿ ਆਪਾਂ ਕਰ ਹੀ ਰਹੇ ਆ ਕਿ ਖਾਦ ਤੇ spray ਤੇ ਸਾਰਾ ਕੁਝ ਹਨਾ, ਪਾਣੀ ਵਗੈਰਾ ਉਹ ਆਪਾਂ ਕਰਦੇ ਆ। ਉਹ ਤਰੀਕੇ ਨਾਲ ਬੀਜੀ ਹੋਈ ਕਣਕ ਵੀ ਤੁਹਾਨੂੰ ਦਿਖਾਲਣ ਲੱਗੇ ਆ ਤੇ ਆਹ ਜਿਹੜਾ ਤਰੀਕਾ ਆ ਵੀ ਬਿਨਾਂ ਖਾਦ spray ਦੇ ਹੋਈ ਕਣਕ ਵੀ ਦਿਖਾਲਣ ਲੱਗੇ। ਜਰਾ ਇਹਦਾ ਬੂਟਾ ਕੱਢਿਓ ਗੁਰਪ੍ਰੀਤ।
ਇੱਕ ਅੱਧਾ ਕੱਢੋ।
ਨਹੀਂ, ਇੱਕ ਅੱਧਾ ਕਾਹਨੂੰ, ਆਪਾਂ ਜ਼ਿਆਦਾ ਕੱਢ ਲੈਂਦੇ ਹਾਂ।
ਲੈ ਵੀ।
ਕੋਈ ਗੱਲ ਨਹੀਂ।
ਚਲੋ ਇਦਾਂ ਕਰ ਲਓ। ਲਓ ਜੀ।
ਇਹ ਆਪਣੀ ਕਣਕ ਹੈ ਜਿਹੜੀ ਭਾਜੀ ਵੀ ਪਰੰਪਰਾਗਤ ਤਰੀਕੇ ਨਾਲ ਜਿੱਦਾਂ ਤੁਸੀਂ ਦੱਸਿਆ, ਇਹਨੂੰ 20-22 ਕੁ ਦਿਨਾਂ ਤੇ ਪਾਣੀ ਇਹ ਆਪਣੇ ਗੁਆਂਢੀ ਆ ਭਾਜੀ ਨੇ ਪਾਣੀ ਲਾਤਾ ਸੀ। ਤੇ ਤਕਰੀਬਨ ਇੱਕ ਅੱਧੇ ਦਿਨ ਦਾ ਹੀ ਅੱਗਾ ਪਿੱਛਾ ਆ। ਸਾਡੀ ਜਿੱਦਾਂ ਹੁਣ ਕਣਕ ਬਿਜਾਈ, ਹਾਂ ਲਗਭਗ ਇੱਕ, ਹਾਂਜੀ ਹਾਂਜੀ, ਇੱਕ ਜੀ।
ਬਰਾਬਰੀ ਬੀਜੀ ਆ ਲਗਭਗ ਇੱਕ ਅੱਧੇ ਦਿਨ ਦਾ ਅੱਗਾ ਪਿੱਛਾ। ਤੇ ਇੱਕ ਬੂਟਾ ਆਪਾਂ ਤੁਹਾਡੇ ਵਾਲੀ ਕਣਕ ਚੋਂ ਵੀ ਕੱਢ ਕੇ ਦਿਖਾ ਲਈਏ ਤੇ ਫਿਰ ਆਪਾਂ ਦਿਖਾਲਦੇ ਆਂ ਵੀ ਉਹਦਾ ਕੀ ਰੰਗ ਰੂਪ ਹੈ ਤੇ ਉਹ ਕਿੱਥੇ ਕੁ ਖੜੀ ਆ। ਲਓ ਜੀ,
ਇਹ ਹੈਗੀ ਆ ਜੀ ਆਪਣੀ ਜਿਹੜੀ ਬਿਨਾਂ ਪਾਣੀ ਵਾਲੀ ਆ।
ਲਓ ਜੀ, ਦਿਖਾਓ ਜੀ।
ਜੀ।
ਲੈ ਵੀ।
ਇਹ ਪਾਣੀ ਵਾਲੀ ਆ ਤੇ ਤਕਰੀਬਨ ਤਕਰੀਬਨ ਕੱਦ ਕਾਠ ਦੇ ਵਿੱਚ ਤਾਂ ਮੈਨੂੰ ਇੱਕੋ ਜਿਹੀ ਲੱਗਦੀ ਆ।
ਬਰਾਬਰ ਹੈ ਜੀ ਦੋਨੇ ਕਣਕਾਂ। ਠੀਕ ਆ। ਆਹ ਸੱਜੇ ਵਾਲੀ ਤੇਰੀ ਸੀ, ਆਹ ਵਾਲੀ ਤੇਰੀ ਆ ਹਨਾ?
ਸੱਜੇ ਵਾਲੀ, ਹਾਂਜੀ ਹਾਂਜੀ ਜੀ।
ਠੀਕ ਹੈ, ਤੇ ਆਹ ਵਾਲੀ ਨਾਲ ਦੇ ਖੇਤ ਦੀ ਆ।
ਜੀ।
ਲਓ ਜੀ, ਕੱਦ ਕਾਠ, ਰੰਗ ਰੂਪ ਕਿਹੜੇ ਬੰਨਿਓ ਇਹ ਕਣਕ ਘੱਟ ਆ। ਤੇ ਇਹਦੇ ਵਿੱਚ ਗੁੱਲੀ ਡੰਡੇ ਦੀ ਵੀ ਕੋਈ ਸਮੱਸਿਆ ਨਹੀਂ ਤੇ ਨਦੀਨ ਵੀ ਸਾਰਾ ਥੱਲੇ ਹੀ ਆ, ਮਾੜਾ ਮੋਟਾ ਜਿਹੜਾ ਹੈਗਾ ਉਹ ਦੱਬਿਆ ਜਾਣਾ, ਉਹ ਹੁਣ ਕਣਕ ਨੂੰ ਨੁਕਸਾਨ ਕੋਈ ਨਹੀਂ ਕਰਦਾ। ਤੇ ਜਾੜਾ ਤੁਸੀਂ ਦੇਖ ਸਕਦੇ ਆ ਕਿੱਡਾ ਮੋਟਾ, ਕਿੱਡਾ ਤਕੜਾ ਜਾੜਾ ਮਾਰਿਆ ਹੋਇਆ ਕਣਕ ਨੇ। ਠੀਕ ਆ, ਐਸ ਕਣਕ ਦੇ ਨਾਲੋਂ ਐਸ ਕਣਕ ਦਾ ਤੁਸੀਂ ਕੰਪੈਰੀਜ਼ਨ ਕਰ ਲਓ ਬਾਈ। ਇਹ ਹੁਣ ਤੁਹਾਡੇ ਆਪਣੇ ਹੱਥ ਆ, ਅਸੀਂ ਦਰਸ਼ਕਾਂ ਤੇ ਛੱਡਦੇ ਆ, ਕਿਸਾਨ ਵੀਰਾਂ ਤੇ ਛੱਡਦੇ ਆ। ਗੁਰਪ੍ਰੀਤ, ਡਰ ਨਹੀਂ ਲੱਗਾ ਸੀ ਵੀ ਐਕਸਪੈਰੀਮੈਂਟ ਇਦਾਂ ਲੱਗਿਆ ਆਪਾਂ ਕਰਨ?
ਹਾਂਜੀ। ਨਹੀਂ, ਡਰ ਵਾਲੀ ਕੋਈ ਗੱਲ ਨਹੀਂ ਹੁੰਦੀ, ਕੋਈ ਇੱਦਾਂ ਦੀ ਕੋਈ ਗੱਲ ਨਹੀਂ।
ਹਾਂ।
ਐਕਸਪੈਰੀਮੈਂਟ ਕਰਨੇ ਚਾਹੀਦੇ ਆ, ਤਜਰਬਾ ਚਲੋ ਕਰ ਲੈਣਾ ਚਾਹੀਦਾ।
ਹੂੰ ਹੂੰ
ਬਾਕੀ ਇੱਦਾਂ ਸੀਗਾ ਵੀ ਇਹ ਤੇ ਮੈਨੂੰ ਲੱਗਦਾ ਕਿ ਇਹਦੇ ਵਿੱਚ ਕੋਈ ਡਰ ਵਾਲੀ, ਕੋਈ ਰਿਸਕ ਵਾਲੀ ਹੈ ਨਹੀਂ ਗੀ ਗੱਲ। ਜੇ ਤੁਸੀਂ ਚਲੋ ਕਣਕ ਨੂੰ ਤੁਸੀਂ ਆਪਣਾ ਥੋੜ੍ਹਾ ਜਿਹਾ ਖੇਤ ਨੂੰ, ਫਸਲ ਨੂੰ ਆਪਣਾ ਟਾਈਮ ਵੀ ਦੇਣਾ ਚਾਹੀਦਾ ਹੀ ਆ।
ਹੂੰ
ਬਾਕੀ ਚਲੋ ਜਿਹੜੇ ਬੰਦੇ ਤਜਰਬਾ ਕਰਦੇ ਉਹ ਆਪਣਾ ਤਜਰਬਾ ਸਾਂਝਾ ਕਰਦੇ ਰਹਿੰਦੇ ਆ।
ਚਲੋ ਹੁਣ ਆਪਾਂ ਇੱਕ ਗੱਲ ਹੋਰ ਕਰਦੇ ਹਾਂ ਕਿ ਇਸੇ ਤਰੀਕੇ ਨਾਲ ਬੀਜਿਆ ਹੋਇਆ ਤੁਹਾਨੂੰ ਦੂਜਾ ਖੇਤ ਦਿਖਾਲਣ ਲੱਗੇ ਹਾਂ ਗੁਰਪ੍ਰੀਤ ਦਬੜੀਖਾਨਾ ਜੀ ਦੇ ਦੱਸੇ ਤਰੀਕੇ ਅਨੁਸਾਰ। ਕਿਉਂ ਗੁਰਪ੍ਰੀਤ?
ਹਾਂਜੀ ਹਾਂਜੀ
ਉਸ ਖੇਤ ਦੇ ਵਿੱਚ ਨਦੀਨ ਦੀ ਸਮੱਸਿਆ ਆਈ ਆ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ
ਕਿਉਂ ਜੀ? ਹੁਣ ਆਹ ਖੇਤ 'ਚ ਨਹੀਂ ਆਈ, ਉਹਦੇ 'ਚ ਆ ਗਈ। ਹੁਣ ਆਪਾਂ ਤੁਹਾਨੂੰ ਦੱਸਾਂਗੇ ਉਸ ਖੇਤ ਵਿੱਚ ਸਮੱਸਿਆ ਕਿਉਂ ਆਈ। ਹਾਂਜੀ, ਹੁਣ ਆਪਾਂ ਉਧਰੋਂ ਇੱਧਰ ਆ ਗਏ ਆ। ਠੀਕ ਹੈ ਜੀ, ਉਧਰਲੇ ਪਾਸੇ ਤੋਂ ਦਿਖਾਈ, ਉਧਰੋਂ ਕਿੱਧਰੋਂ ਆਏ ਆਪਾਂ?
ਜੀ।
ਤੇ
ਇਹ ਆਪਣਾ ਜੀ ਇਹ ਹੈਗਾ ਘਰ ਦੇ ਦੂਸਰੀ ਸਾਈਡ ਹੈ ਜੀ ਖੇਤ।
ਹਾਂਜੀ, ਦੂਸਰੀ ਸਾਈਡ ਆ ਉਹ ਖੇਤ।
ਹਾਂਜੀ
ਉਧਰੋਂ ਹੁਣ ਆ ਜਾਓ ਜੀ ਇੱਧਰਲੇ ਪਾਸੇ, ਘਰ ਦੇ ਖੱਬੇ ਪਾਸੇ, ਜਾਣੀ ਕਿ ਚੜ੍ਹਦੇ ਵੱਲ ਨੂੰ ਇੱਧਰ ਨੂੰ। ਠੀਕ ਆ ਜੀ। ਹੁਣ ਆਹ ਵਾਲੇ ਖੇਤ ਦੇਖੋ ਤੁਸੀਂ, ਕਣਕ ਦਾ ਬੀ ਵੀ ਸੇਮ ਹੈ, ਕਣਕ ਲਾਈ ਵੀ ਉਸੇ ਦਿਨ ਆ, ਤਰੀਕਾ ਵੀ ਸੇਮ ਆ, ਹਨਾ। ਇਸ ਕਣਕ ਦੇ ਵਿੱਚ ਨਦੀਨ ਅਸਲ 'ਚ ਕਣਕ ਨੂੰ ਨੱਪੀ ਜਾ ਰਿਹਾ। ਦਿੱਕਤ ਹੁਣ ਕੀ ਆਈ ਆ? ਹੁਣ ਆਪਾਂ ਗੁਰਪ੍ਰੀਤ ਦਬੜੀਖਾਨਾ ਜੀ ਨੂੰ ਉਲਾਮਾ ਦਈਏ ਇਹਦਾ ਵੀ ਤੁਹਾਡੇ ਤਰੀਕੇ ਦੇ ਨਾਲ ਕਣਕ ਬੀਜੀ ਤੇ ਯਾਰ ਉਹ ਸਾਡਾ ਕਾਮਯਾਬ ਨਹੀਂ ਹੋ ਸਕਿਆ, ਹਨਾ। ਦੋਸਤੋ, ਹੁਣ ਮੈਂ ਦੱਸਦਾ ਤੁਹਾਨੂੰ ਹੋਇਆ ਕੀ। ਜੇ ਤਰੀਕਾ ਸੇਮ ਆ, ਬੀਜ ਸੇਮ ਆ, ਸਾਰਾ ਕੁਝ ਸੇਮ ਆ, ਤਾਂ ਗਲਤੀ ਕਿੱਥੇ ਰਹਿ ਗਈ? ਇੱਕ ਜਗ੍ਹਾ ਗਲਤੀ ਰਹਿ ਗਈ, ਉਹ ਤੁਹਾਨੂੰ ਹੁਣ ਗੁਰਪ੍ਰੀਤ ਦੱਸ ਦਿੰਦਾ। ਗੁਰਪ੍ਰੀਤ, ਕਿੱਥੇ ਪ੍ਰੋਬਲਮ ਆਈ ਸੀ, ਦੱਸ ਹੁਣ।
ਹਾਂਜੀ, ਪ੍ਰੋਬਲਮ ਇਦਾਂ ਭਾਜੀ ਮੈਂ ਐਗਜ਼ੈਕਟ ਨਹੀਂ ਕੁਝ ਕਹਿ ਸਕਦਾ।
ਹਾਂ,
ਉੱਦਾਂ ਮੈਨੂੰ ਜਿੰਨੇ ਕੁ ਮੈਂ ਕਾਰਨ ਰਿਅਲਾਈਜ਼ ਕੀਤੇ ਕਿ ਇੱਕ ਤਾਂ ਖੇਤ ਦੇ ਵਿੱਚ ਗਿੱਲ ਜ਼ਿਆਦਾ ਸੀ।
ਇਸ ਖੇਤ 'ਚ?
ਇਸ ਖੇਤ ਦੇ ਵਿੱਚ ਗਿੱਲ, ਨਮੀ ਦੀ ਮਾਤਰਾ ਜਿਹੜੀ ਆ ਉਹ ਕਾਫੀ ਜ਼ਿਆਦਾ ਸੀ ਤੇ ਉਹਦਾ ਕਰਕੇ ਜਿਹੜਾ ਗੁੱਲੀ ਡੰਡੇ ਨੇ ਜਿਹੜਾ ਆਪਣਾ ਜਮਾਅ ਹੋਇਆ ਉਹ ਨਾਲ ਹੀ ਕਰ ਲਿਆ ਕਣਕ ਦੇ। ਠੀਕ ਆ ਜੀ। ਤੇ ਨੰਬਰ 2 ਤੇ ਮੈਨੂੰ ਇਦਾਂ ਲੱਗਦਾ ਕਿ ਜਿਹੜੇ ਖੇਤਾਂ ਦੇ ਵਿੱਚ ਜ਼ਿਆਦਾ ਗੁੱਲੀ ਡੰਡੇ ਦੀ ਸਮੱਸਿਆ ਆਉਂਦੀ ਹੈ, ਉਹਦਾ ਕਾਰਨ, ਮੇਜਰ ਕਾਰਨ ਵੀ ਲਗਾਤਾਰ ਉਹਨਾਂ ਖੇਤਾਂ ਦੇ ਵਿੱਚ ਕਣਕ ਝੋਨਾ, ਕਣਕ ਝੋਨਾ ਜਿਹੜਾ ਆ ਵੀ ਬੀਜੀ ਜਾਣਾ, ਫਸਲੀ ਚੱਕਰ ਦੇ ਵਿੱਚ ਹੀ ਦਾ ਕਰਕੇ ਹੀ ਵੀ ਇਹ ਜ਼ਿਆਦਾ ਸਮੱਸਿਆ ਆਉਂਦੀ ਹੈ।
ਫਸਲੀ ਚੱਕਰ ਜਿਹੜਾ ਕਣਕ ਝੋਨੇ ਦਾ ਆ, ਠੀਕ ਆ।
ਮੈਨੂੰ ਇਦਾਂ ਲੱਗਦਾ ਵੀ ਉਧਰ, ਹਾਂ, ਉਹ ਸਬਜ਼ੀ ਵਾਲਾ ਖੇਤ ਸੀ, ਤੇ ਉਹ ਉੱਥੇ ਗੁਡਾਈ ਹੋ ਜਾਂਦੀ ਆ ਤੇ ਵੀ ਹੋ ਸਕਦਾ ਉਹਦਾ ਕਰਕੇ ਹੋਵੇ।
ਉਧਰ ਕਿਉਂਕਿ ਸਬਜ਼ੀ ਲੱਗਦੀ ਆ ਨਾਲ ਦੀ ਨਾਲ ਤੁਸੀਂ ਗੁੱਡਦੇ ਰਹਿੰਦੇ ਆ, ਹਾਂ,
ਜਿੱਦਾਂ ਹੁਣ ਗੁੱਲੀ ਡੰਡਾ ਹੁੰਦਾ ਉਹਦੇ ਵਿੱਚ ਵੀ ਸੀਗਾ ਪਹਿਲਾਂ, ਤੇ ਵੀ ਉਹ ਬੀਜ ਪੈਣ ਤੋਂ ਪਹਿਲਾਂ ਗੁੱਡਿਆ ਜਾਂਦਾ, ਵੀ ਸਬਜ਼ੀ ਵਾਲਾ ਖੇਤ ਆ, ਹੋ ਸਕਦਾ ਉਹਦਾ ਕਰਕੇ ਵੀ ਹੋਵੇ।
ਹਾਂ, ਹਾਂ,
ਤੇ ਮੈਨੂੰ ਇਦਾਂ ਇਹ ਦੋ ਕੁ ਕਾਰਨ ਲੱਗੇ ਵੀ ਇੱਕ ਤਾਂ ਜਿੱਦਾਂ ਨਮੀ ਦੀ ਮਾਤਰਾ ਜ਼ਿਆਦਾ ਹੋਣਾ ਖੇਤ ਦੇ ਵਿੱਚ ਤਾਂ ਵੀ ਹੈਗਾ ਆ, ਤੇ ਨੰਬਰ 2 ਤੇ ਵੀ ਜਿੱਦਾਂ ਆਪਾਂ ਜਿਹੜੇ ਮੰਨ ਕੇ ਚੱਲੋ ਵੀ ਉਹੀ ਖੇਤ ਦੇ ਵਿੱਚ ਕਣਕ ਝੋਨਾ, ਕਣਕ ਝੋਨਾ, ਜਿਹੜੇ ਖੇਤਾਂ ਦੇ ਵਿੱਚ ਲਗਾਤਾਰ ਕਣਕ ਬੀਜੀ ਜਾ ਰਹੀ ਆ, ਉਹਨਾਂ ਖੇਤਾਂ ਦੇ ਵਿੱਚ ਇਹ ਸਮੱਸਿਆ ਆ ਰਹੀ ਜ਼ਿਆਦਾ।
ਗੁਰਪ੍ਰੀਤ, ਹੁਣ ਫਿਰ ਅਗਲੀ ਵਾਰ ਕੀ ਕਰਨਾ ਹੈ, ਕਿੱਦਾਂ ਕਰਨੀ ਅਗਲੀ ਵਾਰ?
ਹਾਂਜੀ,
ਫਿਰ ਉੱਤੇ ਹੀ ਜਾਂ ਅਗਲੀ ਵਾਰ ਇਦਾਂ ਹੀ ਫਿਰ ਬੀਜ ਕੇ ਦੇਖਣਾ?
ਨਹੀਂ ਕਰਾਂਗੇ ਭਾਜੀ, ਅਗਲੀ ਵਾਰ ਵੀ ਤਜਰਬਾ ਕਰਾਂਗੇ।
ਹਾਂ,
ਅਗਲੀ ਵਾਰ ਵੀ ਆਪਾਂ ਖੇਤ ਬਦਲ ਕੇ ਦੇਖਾਂਗੇ ਵੀ ਜਿੱਦਾਂ ਮੰਨ ਲਓ ਵੀ ਹੁਣ ਆਪਾਂ ਇਹ ਕਹਿ ਸਕਦੇ ਵੀ ਇੱਕ ਖੇਤ 'ਚ ਸਮੱਸਿਆ ਹੈਗੀ, ਇੱਕ 'ਚ ਨਹੀਂ ਹੈਗੀ।
ਹੂੰ ਹੂੰ
ਉਹਦੇ ਵਿੱਚ ਹੁਣ ਜਿਹੜਾ ਬੀਜਣ ਦਾ ਢੰਗ ਹੈ, ਤਰੀਕਾ, ਉਹਦੇ ਵਿੱਚ ਤਾਂ ਕੋਈ ਫਰਕ ਨਹੀਂ ਹੈਗਾ, ਠੀਕ ਨਹੀਂ।
ਹੂੰ
ਇਹ ਜਿਹੜੇ ਨਦੀਨਾਂ ਵਾਲੇ ਜਿਹੜੇ ਖੇਤ ਆ ਜਿਨ੍ਹਾਂ ਦੇ ਵਿੱਚ ਗੁੱਲੀ ਡੰਡੇ ਦੀ ਸਮੱਸਿਆ ਆ ਰਹੀ ਜ਼ਿਆਦਾ, ਇਹਨਾਂ ਨੂੰ ਆਪਾਂ ਖੇਤਾਂ ਨੂੰ ਬਦਲਾਂਗੇ, ਇੱਥੇ ਕੋਈ ਹੋਰ ਫਸਲ ਬੀਜਾਂਗੇ, ਗੰਨਾ ਲਾ ਲਾਂਗੇ ਜਾਂ ਸਬਜ਼ੀ ਲਾ ਲਾਂਗੇ ਕੋਈ, ਉਹ ਬਦਲਾਂਗੇ ਤੇ ਫਿਰ ਕਣਕ ਕਿਸੇ ਦੂਸਰੇ ਖੇਤ 'ਚ ਬੀਜਾਂਗੇ ਤੇ ਫਿਰ ਦੇਖਾਂਗੇ ਵੀ ਕਿਹੜੇ ਹਿਸਾਬ ਨਾਲ ਵੀ ਨਦੀਨ ਦੀ ਕੋਈ ਸਮੱਸਿਆ ਆਉਂਦੀ ਹੈ ਜਾਂ ਨਹੀਂ ਆਉਂਦੀ।
ਹੂੰ ਹੂੰ ਅੱਛਾ, ਹੂੰ ਨਹੀਂ ਆਉਂਦੀ।
ਹਾਂ, ਤਜਰਬਾ ਜ਼ਰੂਰ ਕਰਾਂਗੇ।
ਹੁਣ ਕਹਾਣੀ ਆਉਂਦੀ ਆ ਕਿ ਅਸੀਂ ਕੀ ਕਰੀਏ। ਆਪਾਂ ਗੁਰਪ੍ਰੀਤ ਜੀ ਦੇ ਦੱਸੇ ਤਰੀਕੇ ਨਾਲ ਕਣਕ ਲਾਉਣੀ ਅਗਲੀ ਵਾਰੀ ਜਾਂ ਨਹੀਂ ਲਾਉਣੀ, ਇਹਦੇ ਬਾਰੇ ਮੈਂ ਆਪਣੀ ਨਿੱਜੀ ਰਾਏ ਦਿੰਦਾ। ਤੁਸੀਂ ਸਾਡੇ ਗੁਰਪ੍ਰੀਤ ਉੱਪਲ ਹੋਣਾਂ ਦੀਆਂ ਜਿਹੜੀ ਆ ਗੱਲ ਸੁਣ ਲਈ ਆ। ਗੁਰਪ੍ਰੀਤ ਦਬੜੀਖਾਨਾ ਜੀ ਰੋਜ਼ ਹੀ ਇਸ ਮਸਲੇ ਦੇ ਉੱਤੇ ਮਤਲਬ ਗੱਲਬਾਤ ਕਰਦੇ ਰਹਿੰਦੇ ਨੇ ਤੇ ਕਿਸਾਨਾਂ ਨੂੰ ਗਾਈਡ ਕਰਦੇ ਨੇ।
ਅਸੀਂ ਵੀ ਆਪਣਾ ਮਸਲਾ ਜਿਹੜਾ ਆ, ਆਹ ਉਹਨਾਂ ਕੋਲ ਰੱਖਿਆ ਆ ਕਿ ਸਾਡੇ ਨਦੀਨ ਕਿਉਂ ਆਇਆ ਆ। ਉਹਨਾਂ ਨੇ ਆਪਣੇ ਬਹੁਤ ਮਤਲਬ ਸਮਾਂ ਦਿੱਤਾ ਸਾਨੂੰ, ਕੰਮ ਛੱਡ ਕੇ ਉਹਨਾਂ ਨੇ ਮਤਲਬ ਸਾਡੇ ਨਾਲ ਗੱਲ ਕੀਤੀ, ਆਪਣਾ ਕੰਮ ਕਰਦੇ ਪਏ ਸੀ ਕੁਛ, ਫਿਰ ਵੀ ਉਹਨਾਂ ਨੇ ਸਾਨੂੰ ਇਹ ਸਾਰੇ ਬਾਰੇ ਗਾਈਡ ਕਰਿਆ। ਤੇ ਹੁਣ ਮੈਂ ਤੁਹਾਨੂੰ ਨਿੱਜੀ ਸਲਾਹ ਦਿੰਦਾ, ਮੇਰੀ ਇੱਕ ਨਿੱਜੀ ਸਲਾਹ ਆ ਦੋਸਤੋ, ਆਪੋ ਆਪਣੀ ਪਹਿਲਾਂ ਤਾਂ ਲੋੜ ਜਿਹੜੀ ਨਾ ਆਪੋ ਆਪਣੀ ਇਹ ਦੇਖੋ ਕਿ ਸਾਡੀ ਸਮਰੱਥਾ ਕਿੰਨੀ ਹੈ ਹਰ ਸਾਲ। ਹੁਣ ਬਹੁਤ ਧਨਾਢ ਤੋਂ ਧਨਾਢ ਕਿਸਾਨ ਵੀ ਹੈਗੇ ਆ ਜਿਨ੍ਹਾਂ ਕੋਲ 100-100 ਕਿੱਲਾ ਵੀ ਆ, ਉਹ ਵੀ ਨੇ ਜਿਨ੍ਹਾਂ ਕੋਲ 50 ਕਿੱਲੇ ਵੀ ਆ, ਹੋ ਸਕਦਾ 100 ਤੋਂ ਵੱਧ ਵਾਲੇ ਵੀ ਹੋਣ, ਤੇ ਉਹ ਵੀ ਕਿਸਾਨ ਹੈਗੇ ਨੇ ਜਿਹੜੇ ਵਿਚਾਰੇ ਇੱਕ ਇੱਕ ਕਿੱਲੇ ਤੋਂ ਵੀ ਥੋੜ੍ਹੀ ਪੈਲੀ ਆ ਜਿਨ੍ਹਾਂ ਕੋਲ, ਹਨਾ। ਜਿਹੜੇ ਕਿਸਾਨ ਤਜਰਬਾ ਕਰਨਾ ਚਾਹੁੰਦੇ ਆ, ਸਾਡੀ ਉਹਨਾਂ ਨੂੰ ਬੇਨਤੀ ਆ, ਉਹ ਹਰ ਸਾਲ ਤਜਰਬਾ ਜ਼ਰੂਰ ਕਰੋ, ਪਰ ਤਜਰਬਾ ਉਹ ਖੁਦ ਕਰਨ, ਰੈਦਰ ਦੈਨ ਤੁਸੀਂ ਮਤਲਬ ਕਿਸੇ ਦੇ ਦੂਸਰੇ ਦੇ ਕੀਤੇ ਤਜਰਬੇ ਦੇ ਉੱਤੇ ਨਿਰਭਰ ਹੋਵੋ। ਮੈਂ ਤੁਹਾਨੂੰ ਇਹ ਕਹਿਣਾ ਕਿ ਜਿਹੜੇ ਲੋਕ ਕਿੱਲਾ ਛੱਡ ਸਕਦੇ ਆ, ਉਹ ਕਿੱਲਾ ਛੱਡੋ, 2 ਕਿੱਲੇ ਛੱਡ ਸਕਦੇ ਹੋ, 2 ਛੱਡੋ, ਜਿਹੜਾ ਜ਼ਿਆਦਾ ਛੱਡ ਸਕਦਾ ਜ਼ਿਆਦਾ ਛੱਡੋ, ਜਿਹੜਾ ਅੱਧਾ ਕਿੱਲਾ ਛੱਡ ਸਕਦਾ ਉਹ ਅੱਧਾ ਕਿੱਲਾ ਛੱਡ ਲਵੇ, ਜਿਹੜਾ 1 ਕਨਾਲ ਜਾਂ 2 ਕਨਾਲ ਛੱਡ ਸਕਦਾ ਉਹ 2 ਕਨਾਲ ਛੱਡ ਲਵੇ, ਪਰ ਉਹ ਆਪਣਾ ਤਜਰਬਾ ਜ਼ਰੂਰ ਕਰੇ ਓਨੇ ਏਰੀਏ ਦੇ ਵਿੱਚ ਵੀ ਆਪਾਂ ਓਨੇ ਏਰੀਏ 'ਚ ਅਸੀਂ ਕਣਕ ਇਸ ਤਰੀਕੇ ਨਾਲ ਬੀਜ ਕੇ ਦੇਖਣੀ ਆ। ਤਜਰਬਾ ਅਸੀਂ ਆਪਣਾ ਕਰਨਾ। ਉਸ ਤਜਰਬੇ ਦੇ ਵਿੱਚੋਂ ਜਿਹੜੀ ਚੀਜ਼ ਨਿਕਲਣੀ ਆ ਨਾ, ਨਾ ਉਹ ਮੈਂ ਸਿਖਾ ਸਕਦਾ, ਨਾ ਕੋਈ ਸੰਸਥਾ ਸਿਖਾ ਸਕਦੀ ਆ ਤੇ ਨਾ ਹੀ ਵੱਡੇ ਤੋਂ ਵੱਡਾ ਕੋਈ ਮਾਹਰ ਸਿਖਾ ਸਕਦਾ। ਤੁਸੀਂ ਆਪਣਾ ਐਕਸਪੈਰੀਮੈਂਟ ਆਪ ਕਰਨਾ ਤੇ ਆਪਣੇ ਮਾਹਰ ਤੁਸੀਂ ਆਪ ਹੀ ਹੋ। ਸੋ ਕਿਸਾਨ ਇਹ ਤਜਰਬੇ ਜਿਹੜੇ ਕਰਦਾ, ਹਾਂ ਸਾਲ ਤੇ ਗੱਲ ਪੈਂਦੀ ਆ, ਨੋ ਡਾਊਟ, ਪਰ ਦੋਸਤੋ ਉਹ ਤਜਰਬਾ ਜਿਹੜਾ ਹੁੰਦਾ ਨਾ ਤੁਹਾਡਾ, ਉਹ ਹੁੰਦਾ ਬੜਾ ਲਾਹੇਵੰਦ ਆ। ਇਸ ਲਈ ਕਣਕ ਜਿਹੜੀ ਆ ਉਹਦੇ ਬਾਰੇ ਮੈਂ ਇੰਨੀ ਗੱਲ ਕਹੂੰਗਾ ਵੀ ਅਸੀਂ ਉਹ ਕਿਵੇਂ ਬੀਜਣੀ ਆ, ਅਸੀਂ ਬਿਨਾਂ ਖਾਦਾਂ ਸਪਰੇਹਾਂ ਦੇ ਬੀਜਣੀ ਆ ਜਾਂ ਅਸੀਂ ਉਹਨੂੰ spray ਕਰਨੀ ਕਿ ਨਹੀਂ ਕਰਨੀ। ਬਾਈ ਪਹਿਲਾਂ ਤਜਰਬਾ ਕਰਿਆ ਕਰੋ, ਵੱਡੇ ਪੱਧਰ ਤੇ ਨਾ ਜਾਇਆ ਕਰੋ ਪਹਿਲਾਂ ਪੈਂਦੀ ਸੱਟੇ ਤੇ। ਬਾਕੀ ਗੁਰਪ੍ਰੀਤ ਬਾਰੇ ਮੈਂ ਦੱਸ ਦਵਾਂ ਵੀ ਇਹਨੇ ਜਿਹੜਾ ਕੰਮ ਇਹ ਦੱਸਿਆ ਆ ਵੀ ਇੱਕ ਤਾਂ ਨਦੀਨ ਜਿਹੜਾ ਆ ਉਹ ਐਸ ਕਰਕੇ ਆਇਆ ਕਿ ਇਹਨੂੰ ਥੋੜ੍ਹਾ ਜਿਹਾ ਨਾ ਗਿੱਲਾ ਸੀਗਾ ਖੇਤ, ਤੇ ਉਹਦੇ ਕਰਕੇ ਸਮੱਸਿਆ ਮੈਨੂੰ ਵੀ ਲੱਗ ਰਿਹਾ ਨਿੱਜੀ ਤੌਰ ਤੇ ਕਿ ਆਈ ਆ, ਕਿਉਂਕਿ ਜੇ ਦੂਸਰੇ ਪਾਸੇ ਦੇਖੀਏ ਉਸ ਖੇਤ 'ਚ ਇਹ ਸਮੱਸਿਆ ਨਹੀਂ ਆਈ ਹੈਗੀ। ਸੋ ਬਹੁਤ ਸ਼ੁਕਰੀਆ, ਗੱਲ ਠੀਕ ਲੱਗੀ ਹੋਵੇ ਸਾਡੀ ਤੇ ਇਹਨੂੰ ਸਾਂਝੀ ਕਰ ਦਈਓ, ਲਾਈਕ ਵਾਲਾ ਬਟਨ ਦੱਬ ਕੇ ਅੱਗੇ ਭੇਜ ਦਈਓ ਕਿਸਾਨ ਵੀਰਾਂ ਦੇ ਨਾਲ। ਤੇ ਬਾਕੀ ਆਪਾਂ ਨਵੀਂ ਵੀਡੀਓ ਦੇ ਨਾਲ ਜਲਦੀ ਮਿਲਦੇ ਹਾਂ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਗੁਰਪ੍ਰੀਤ ਜੀ ਤੁਹਾਡਾ ਬਹੁਤ ਧੰਨਵਾਦ, ਮਿਹਰਬਾਨੀ ਤੁਸੀਂ ਗੱਲਬਾਤ ਕੀਤੀ, ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।
ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।